ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਤੁਸੀਂ ਸੰਤ ਨਿਸ਼ਾਨ ਸਿੰਘ ਜੀ ਤੋਂ ਹਰਜਸ ਸੁਣਿਆ। ਨਾ ਮੈਂ ਓਨਾ ਗਿਆਨੀ ਹਾਂ, ਨਾ ਮੈਂ ਉਹਨਾਂ ਵਰਗਾ ਬੋਲ ਸਕਦਾ। ਬੜੀ ਕਿਰਪਾ ਹੈ ਸੱਚੇ ਪਾਤਸ਼ਾਹ ਦੀ ਉਹਨਾਂ ਤੇ, ਬਖਸ਼ਿਸ਼ ਹੈ ਤੇ ਬੜੇ ਪਿਆਰ ਨਾਲ ਦਿਲੋਂ ਤੁਹਾਨੂੰ ਉਹਨਾਂ ਨੇ ਹਰਜਸ ਸੁਣਾਇਆ। ਉਸ ਤੋਂ ਪਹਿਲਾਂ ਨੌਜਵਾਨ ਹਰਪਾਲ ਸਿੰਘ, ਨਿਸ਼ਾਨ ਸਿੰਘ ਵੀ ਬੋਲੇ ਨੇ, ਉਹਨਾਂ ਨੇ ਵੀ ਬੜੀ ਕਿਰਪਾ ਕੀਤੀ ਹੈ। ਪਰ ਆਪਾਂ ਇੱਥੇ ਬੈਠੇ ਤੁਸੀਂ satguru jagjit singh ਸੱਚੇ ਪਾਤਸ਼ਾਹ ਦਾ ਦਿਨ ਮਨਾ ਰਹੇ ਹੋ। ਤੁਹਾਡੀ ਸਾਰੀ ਸੰਗਤ ਦਾ ਦਰਸ਼ਨ ਕਰਨ ਦਾ ਇਸ ਰੂਪ ਵਿੱਚ ਮੌਕਾ ਮਿਲਿਆ। ਮੈਂ ਇਹ ਅਰਜ਼ ਕਰਨਾ ਚਾਹੁੰਦਾ, ਇੱਥੇ ਮੈਂ ਦੇਖਦਾ ਬੜੀ ਕਿਰਪਾ ਹੈ, ਪੰਜਾਬ ਨਾਲੋਂ ਵੀ ਚੰਗਾ ਤੁਹਾਡਾ ਸਾਬਤ ਸਰੂਪ ਸਿੱਖੀ ਦਾ ਦੇਖ ਕੇ ਬਹੁਤ ਖੁਸ਼ੀ ਹੁੰਦੀ ਹੈ। ਇਹ ਸਰੂਪ ਸਾਨੂੰ ਜਿਨ੍ਹਾਂ ਦਾ ਦਿੱਤਾ ਹੋਇਆ ਹੈ, ਸੰਤ ਜੀ ਨੇ ਤੁਹਾਨੂੰ ਦੱਸਿਆ ਹੈ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ ਤੇ ਉਸ ਸਿੱਖੀ ਨੂੰ ਮੁੜ ਸੁਰਜੀਤ ਕੀਤਾ। ਜਦੋਂ ਉਹ ਸਿੱਖੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਤੋਂ ਬਾਅਦ ਜਦੋਂ ਫਿਰ ਹੁੱਕੇ ਪੀਣ ਲੱਗ ਗਏ, ਜਦੋਂ ਮੋਨੇ ਹੋ ਗਏ, ਜਦੋਂ ਗੁਰਬਾਣੀ ਦਾ ਸਤਿਕਾਰ ਨਹੀਂ ਸੀ ਹੁੰਦਾ, ਉਦੋਂ ਉਹ ਸਿੱਖੀ ਨੂੰ ਮੁੜ ਸੁਰਜੀਤ ਕੀਤਾ। satguru ram singh ਸੱਚੇ ਪਾਤਸ਼ਾਹ ਨੇ ਕਿਰਪਾ ਕਰਕੇ ਸੁਰਜੀਤ ਕੀਤਾ। ਅਸੀਂ ਅੱਜ ਉਸ ਸਤਿਗੁਰੂ ਸੱਚੇ ਪਾਤਸ਼ਾਹ ਦੇ ਯਾਦ ਵਿੱਚ ਬੈਠੇ ਹਾਂ, ਜਿਨ੍ਹਾਂ ਨੇ ਸਾਨੂੰ ਇਹ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਸਿੱਖੀ, ਜਿਹੜੀ ਵਡਮੁੱਲੀ ਸਿੱਖੀ ਹੈ, ਉਹਦੇ ਨਾਲ ਸਾਨੂੰ ਜੋੜ ਕੇ ਰੱਖਿਆ। ਕੁਛ ਬੈਠਿਆਂ ਬੈਠਿਆਂ ਧਰਮ ਸਾਰੇ ਹੀ ਚੰਗੇ ਨੇ, ਕੋਈ ਮਾੜਾ ਨਹੀਂ। ਕਦੀ ਸਿੱਖ ਕਦੀ ਕਿਸੇ ਦੇ ਧਰਮ ਨੂੰ ਮਾੜਾ ਨਹੀਂ ਕਹਿੰਦਾ। ਮੈਂ ਇੱਕ ਚੀਜ਼ ਮੈਂ satguru jagjit singh ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚੋਂ ਸਿੱਖੀ ਹੈ, ਮੈਂ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ। ਕੋਈ ਵੀ ਸੱਚੇ ਪਾਤਸ਼ਾਹ ਕੋਲ ਆਵੇ, ਸੱਚੇ ਪਾਤਸ਼ਾਹ ਕਿਸੇ ਨੂੰ ਇਹ ਨਹੀਂ ਸੀ ਕਹਿੰਦੇ ਕਿ ਤੂੰ ਮੁਸਲਮਾਨ ਤੋਂ ਸਿੱਖ ਬਣ ਜਾ, ਤੂੰ ਹਿੰਦੂ ਤੋਂ ਸਿੱਖ ਬਣ ਜਾ। ਜੇ ਕਿਸੇ ਤੋਂ ਵੀ ਭਜਨ ਲਿਆ, ਸੱਚੇ ਪਾਤਸ਼ਾਹ ਹੁਕਮ ਕਰਦੇ ਸੀ, ਉਹ ਨਾਮ ਇੱਕੋ ਹੀ ਹੈ, ਜਿਹੜਾ ਵੀ ਤੂੰ ਲਿਆ ਅੰਮ੍ਰਿਤ ਵੇਲੇ ਉੱਠ ਕੇ ਉਹ ਨਾਮ ਜਪਿਆ ਕਰ। ਸਿੱਖ ਕਿਸੇ ਨੂੰ ਇਹ ਕਹਿੰਦਾ ਹੀ ਨਹੀਂ, ਇਹ ਜਿਹੜੀਆਂ ਨੇ ਲਾਈਨਾਂ ਇਹ ਪਾਉਂਦਾ ਹੀ ਨਹੀਂ ਸਿੱਖ। ਇਹ ਅਮਲਾਂ ਤੋਂ ਬਿਨਾਂ ਤਾਂ ਗੁਜ਼ਾਰਾ ਹੋਣਾ ਨਹੀਂ, ਭਾਵੇਂ ਤੂੰ ਹਿੰਦੂ ਬਣਿਆ ਫਿਰ, ਭਾਵੇਂ ਤੂੰ ਮੁਸਲਮਾਨ ਬਣਿਆ ਫਿਰ। ਜਿੰਨਾ ਚਿਰ ਆਪਾਂ ਅਮਲ ਨਹੀਂ ਕਰਦੇ, ਜਿੰਨਾ ਚਿਰ ਆਪਾਂ ਉਸ ਰਸਤੇ 'ਤੇ ਨਹੀਂ ਚੱਲਦੇ। ਕੁਛ ਚੀਜ਼ਾਂ ਸਿੱਖੀ ਦੀਆਂ ਬੜੀਆਂ ਯੂਨੀਕ ਨੇ ਜਿਹੜੀਆਂ ਸਤਿਗੁਰੂ ਸੱਚੇ ਪਾਤਸ਼ਾਹ ਨਾਲ ਸਾਨੂੰ ਜੋੜ ਕੇ ਰੱਖਿਆ। ਸਿੱਖੀ ਤਾਂ ਬੜੀ ਦੂਰ ਹੈ, ਸਿੱਖੀ ਬਾਰੀਕ ਹੈ, ਸਿੱਖੀ ਬਾਰੀਕ ਹੈ, ਖੰਡੇ ਧਾਰ ਗਲੀ ਅਤ ਭੀੜੀ, ਉੱਥੇ ਟਿਕ ਨਾ ਸਕੈ ਪੁਣਹਣਾ, ਠਹਿਰ ਨਾ ਸਕੈ ਉੱਪਰ ਕੀੜੀ। ਉਹ ਸਿੱਖੀ ਦੀ ਉਹ ਅਵਸਥਾ ਹੈ। ਪਰ ਸਿੱਖੀ ਦਾ ਰਸਤਾ ਕਿੱਥੋਂ ਹੋ ਕੇ ਜਾਂਦਾ? ਸਿੱਖੀ ਦਾ ਰਸਤਾ ਇਨਸਾਨੀਅਤ ਤੋਂ ਹੋ ਕੇ ਜਾਂਦਾ।
ਬੜਾ ਪਿਆਰਾ ਬਚਨ ਹੈ satguru partap singh ਸੱਚੇ ਪਾਤਸ਼ਾਹ ਦਾ। ਸੱਚੇ ਪਾਤਸ਼ਾਹ ਹੁਕਮ ਕਰਦੇ ਨੇ, ਭਾਈ ਜੇ ਸਿੱਖ ਬੇਈਮਾਨ ਨਹੀਂ ਹੁੰਦਾ, ਜੇ ਬੇਈਮਾਨ ਹੁੰਦਾ ਤੇ ਸਿੱਖ ਨਹੀਂ ਹੁੰਦਾ। ਕਿੰਨਾ ਵੱਡਾ ਬਚਨ ਹੈ। ਸੋ ਸਿੱਖੀ ਤੇ ਚੱਲਣ ਨੂੰ ਸਿੱਖ ਕਦੀ ਬੇਈਮਾਨ ਨਹੀਂ ਹੁੰਦਾ। ਸਿੱਖੀ ਵਿੱਚ ਨਿਰਮਾਣਤਾ ਜ਼ਰੂਰੀ ਹੈ। ਸਤਿਗੁਰੂ ਸੱਚੇ ਪਾਤਸ਼ਾਹ, ਜਿੰਨੀ ਸਾਡੀ ਗੁਰਬਾਣੀ ਹੈ, ਸਤਿਗੁਰੂ ਸੱਚੇ ਪਾਤਸ਼ਾਹ ਨੇ ਨਿਰਮਾਣਤਾ ਨੂੰ ਬਹੁਤ ਵੱਡਾ ਮਹੱਤਵ ਦਿੱਤਾ ਹੈ, ਕਿਉਂਕਿ ਜਿੰਨਾ ਚਿਰ ਹੰਕਾਰ ਹੈ ਓਨਾ ਚਿਰ ਅਸੀਂ ਸਿੱਖੀ ਨਾਲ ਨਹੀਂ ਜੁੜ ਸਕਦੇ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਹੁਕਮ ਕਰਦੇ ਨੇ, ਤੂੰ ਕਰਤਾ ਕਰਨਾ ਮੈਂ ਨਾਹੀ, ਜਾ ਹਉ ਕਰੀ ਨਾ ਹੋਈ। ਇੰਨੀ satguru jagjit singh ਸੱਚੇ ਪਾਤਸ਼ਾਹ ਕਿਰਪਾ ਕਰਦੇ ਸੀ ਕਿ ਇੰਨੀ ਤਾਕਤ ਵਾਲੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਇਹ ਕਹਿੰਦੇ ਨੇ ਕਿ ਮੈਂ ਕੁਛ ਨਹੀਂ ਕਰਨ ਵਾਲਾ, ਤੂੰ ਕਰਨ ਵਾਲਾ ਹੈ। ਤੇ ਕਬੀਰ ਜੀ ਕਹਿੰਦੇ ਨੇ, ਕਬੀਰ ਸਭ ਤੇ ਹਮ ਬੁਰੇ ਹਮ ਤਜ ਭਲੋ ਸਭ ਕੋਏ। ਸੋ ਇਹ ਸਿੱਖੀ ਦਾ ਰਸਤਾ ਹੈ। ਇਹ ਨਹੀਂ ਕਿ ਮੈਂ ਸਾਧੂ ਹਾਂ, ਮੈਂ ਸੰਤ ਹਾਂ, ਮੈਂ ਇਹ ਕਰਦਾ, ਮੈਂ ਕਰਨ ਵਾਲਾ ਹੈ ਨਹੀਂ, ਕਿਉਂਕਿ ਜਿੰਨਾ ਚਿਰ ਮੈਂ ਹੈਗੀ ਹੈ ਓਨਾ ਚਿਰ ਆਪਾਂ ਨੂੰ ਪ੍ਰਾਪਤੀ ਨਹੀਂ ਹੁੰਦੀ। ਸੋ ਸਿੱਖ ਮਿੱਠਾ ਬੋਲਦਾ, ਸਿੱਖ ਆਪ ਨੀਵਾਂ ਹੋ ਕੇ ਚੱਲਦਾ ਹੈ। ਆਮ ਕਹਿੰਦੇ ਹੁੰਦੇ ਸੀ ਸਿੱਖ ਦੀ ਮਨ ਨੀਵਾਂ ਤੇ ਮਤ ਉੱਚੀ। ਜਦੋਂ ਸਾਡਾ ਮਨ ਨੀਵਾਂ, ਜਦੋਂ ਅਸੀਂ ਨਿਰਮਾਣ ਆ, ਤੇ ਤਾਂ ਹੀ ਸਾਨੂੰ ਉਸ ਚੀਜ਼ ਦੀ ਪ੍ਰਾਪਤੀ ਹੋ ਸਕਦੀ ਹੈ। ਇੱਕ ਸਿੱਖੀ ਦੀ ਹੋਰ ਬੜੀ ਯੂਨੀਕ ਚੀਜ਼ ਜਿਹਦੀ ਸੰਤਾਂ ਨੇ ਮੇਰਾ ਖਿਆਲ ਜ਼ਿਕਰ ਕੀਤਾ ਸੀ, ਨਿਸ਼ਾਨ ਸਿੰਘ ਨੇ ਵੀ ਉਸ ਤੋਂ ਪਹਿਲਾਂ ਕੀਤਾ ਸੀ, ਸਿੱਖੀ ਵਿੱਚ ਸੇਵਾ ਦੀ ਮਹਾਨਤਾ। ਇਸ ਦੀ ਇਸ ਤੋਂ ਪਹਿਲਾਂ ਉਦਾਹਰਣ ਨਹੀਂ ਮਿਲਦੀ ਕਿ ਜਿਸ ਤਰ੍ਹਾਂ ਸਿੱਖੀ ਵਿੱਚ ਸੇਵਾ ਨੂੰ ਮਹਾਨਤਾ ਦਿੱਤੀ ਗਈ ਹੈ, ਉਹ ਕਿਤੇ ਵੀ ਹੋਰ ਦਿੱਤੀ ਗਈ ਹੈ। ਉਸ ਸੇਵਾ ਨੂੰ satguru jagjit singh ਸੱਚੇ ਪਾਤਸ਼ਾਹ ਨੇ ਸਾਨੂੰ ਸਿਖਾਇਆ। ਇੱਕ ਉਸ ਹਸਤੀ ਦਾ ਮੇਰਾ ਦਿਲ ਕਰਦਾ ਨਾਮ ਲੈਣ ਨੂੰ, ਜਿਹੜੇ ਸੇਵਾ ਦੀ ਮੂਰਤ ਹੀ ਬਣ ਗਏ, ਜਿਨ੍ਹਾਂ ਨੇ ਸੇਵਾ ਕਰਕੇ ਪ੍ਰਾਪਤੀ ਕੀਤੀ, ਉਹ ਸਨ ਮਾਤਾ ਚੰਦ ਕੌਰ ਜੀ। ਮਾਤਾ ਜੀ ਨੇ ਕਿਸ ਤਰ੍ਹਾਂ ਸੇਵਾ ਕੀਤੀ, ਸਾਧ ਸੰਗਤ ਦੀ ਕਿਸ ਤਰ੍ਹਾਂ ਸੇਵਾ ਕੀਤੀ। ਜਦੋਂ ਬੜੇ ਲੰਬੇ ਸਮੇਂ ਲਈ ਸਤਿਗੁਰੂ ਸੱਚੇ ਪਾਤਸ਼ਾਹ ਬਿਮਾਰ ਰਹੇ, ਕਿੰਨੇ ਹਜ਼ਾਰਾਂ ਸਿੱਖਾਂ ਨੂੰ ਮਾਂ ਨੇ ਇੱਕ ਆਪਣੇ ਪੁੱਤਰਾਂ ਵਾਂਗੂ ਪਿਆਰ ਦਿੱਤਾ। ਤੇ ਇਹ ਨਹੀਂ ਕਿ ਕਿਸੇ ਨੂੰ ਸਿਰਫ ਇੱਕ ਥਾਂ ਉੱਚੇ ਥਾਂ ਬੈਠ ਕੇ ਕੀਤਾ, ਆਪ ਹੱਥੀਂ ਸੇਵਾ ਕਰਕੇ ਕੀਤਾ। ਇੱਕ ਇੱਕ ਸਿੱਖ ਦੇ ਘਰ ਜਾ ਕੇ ਪੁੱਛਿਆ ਕਿ ਕੀ ਹਾਲ ਹੈ, ਤੂੰ ਕਿਸ ਤਰ੍ਹਾਂ ਹੈ। ਸੋ ਮਾਤਾ ਜੀ ਦੀ ਜਿਹੜੀ ਸੇਵਾ ਹੈ, ਉਹਨਾਂ ਦੇ ਚਰਨਾਂ ਵਿੱਚ ਵੀ ਨਮਸਕਾਰ ਕਰਨ ਨੂੰ ਜੀ ਕਰਦਾ, ਕਿਉਂਕਿ ਮਾਤਾ ਜੀ ਦੀ ਸੇਵਾ ਤੋਂ ਅਸੀਂ ਬਹੁਤ ਕੁਝ ਸਿੱਖ ਸਕਦੇ ਹਾਂ। ਜਦੋਂ ਅਸੀਂ ਇਹ ਠੀਕ ਹੈ ਕਿ ਬਹੁਤ ਸਾਰੇ ਆਪਾਂ ਕਹਿੰਦੇ ਹਾਂ, ਜਦੋਂ ਆਪਾਂ ਨਾਮ ਸਿਮਰਨ ਕਰਨ ਬੈਠਦੇ ਹਾਂ, ਇਹ ਜਦੋਂ ਕਿਰਪਾ ਹੁੰਦੀ ਉਦੋਂ ਮਨ ਲੱਗਦਾ, ਨਹੀਂ ਤੇ ਮਨ ਭਟਕਦਾ। ਇਹ ਵੀ ਸਤਿਗੁਰੂ ਸੱਚੇ ਪਾਤਸ਼ਾਹ ਦਾ ਬਚਨ ਕਰਦੇ ਹੋਇਆਂ ਕਿ ਘੱਟੋ ਘੱਟ ਅਸੀਂ ਕੋਸ਼ਿਸ਼ ਤੇ ਕਰੀਏ। satguru jagjit singh ਸੱਚੇ ਪਾਤਸ਼ਾਹ ਹੁਕਮ ਕਰਦੇ ਨੇ, ਜਦੋਂ ਕੋਈ ਆ ਕੇ ਕਹਿੰਦਾ ਮੇਰਾ ਮਨ ਨਹੀਂ ਲੱਗਦਾ, ਮੈਨੂੰ ਇਸ ਕਰਕੇ ਖੁਸ਼ੀ ਹੁੰਦੀ ਹੈ ਕਿ ਮਨ ਲਾਉਣ ਦੀ ਕੋਸ਼ਿਸ਼ ਤੇ ਕਰਦੇ ਹੋ। ਅਸੀਂ ਉਹ ਕਰਦੇ ਹਾਂ। ਇਹ ਮਨ ਲਾਉਣ ਦੇ ਢੰਗ ਨੇ। ਮਨ ਸਾਡਾ ਕਿਸ ਤਰ੍ਹਾਂ ਚੰਗਾ ਬਣਦਾ? ਆਪਾਂ ਜ਼ਮੀਨ ਬਣਾਉਂਦੇ ਹਾਂ, ਜ਼ਮੀਨ ਨੂੰ ਆਪਾਂ ਪਾਣੀ ਲਾਉਂਦੇ ਹਾਂ, ਉਹ ਵੱਤਰ ਆਉਂਦੀ ਹੈ। ਜਦੋਂ ਅਸੀਂ ਸੇਵਾ ਕਰਦੇ ਹਾਂ, ਅਸੀਂ ਨਿਰਮਾਣਤਾ ਨਾਲ ਕਿਸੇ ਦੀ ਸੇਵਾ ਕਰਦੇ ਹਾਂ, ਤੁਸੀਂ ਲੰਗਰ ਵਰਤਾਉਂਦੇ ਹੋ, ਤੁਸੀਂ ਭਾਂਡੇ ਮਾਂਜਦੇ ਹੋ, ਤੁਸੀਂ ਜਦੋਂ ਕਿਸੇ ਤਰ੍ਹਾਂ ਵੀ ਸੇਵਾ ਕਰਦੇ ਹੋ, ਉਹਦੇ ਨਾਲ ਤੁਹਾਡਾ ਮਨ ਚੰਗਾ ਬਣਦਾ। ਬੜਾ ਸੋਹਣਾ ਬਚਨ ਹੈ, ਮੈਂ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਦੇ ਉਪਦੇਸ਼ ਵਿੱਚੋਂ ਸੁਣਿਆ ਕਿ ਜਦੋਂ ਭਾਈ ਮਨੀ ਸਿੰਘ ਜੀ ਦਸਵੇਂ ਪਾਤਸ਼ਾਹ ਦੇ ਕੋਲ ਆਏ, ਉਹਨਾਂ ਨੇ ਅਰਜ਼ ਕੀਤੀ, ਸੱਚੇ ਪਾਤਸ਼ਾਹ ਮੈਂ ਕੀ ਕਰਾਂ ਜਿਹਦੇ ਨਾਲ ਮੇਰਾ ਮਨ ਚੰਗਾ ਬਣੇ? ਸੋ ਸੱਚੇ ਪਾਤਸ਼ਾਹ ਹੁਕਮ ਕੀਤਾ, ਮਨੀਆਂ ਭਾਂਡੇ ਮਾਂਜਿਆ ਕਰ, ਜਿਉਂ-ਜਿਉਂ ਭਾਂਡੇ ਮਾਂਜੇਗਾ ਤੇਰਾ ਮਨ ਵੀ ਲਿਸ਼ਕ ਜਾਏਗਾ। ਸੋ ਜਦੋਂ ਅਸੀਂ ਸੇਵਾ ਕਰਦੇ ਹਾਂ, ਉਹਦੇ ਨਾਲ ਸਾਡਾ ਮਨ ਚੰਗਾ ਬਣਦਾ, ਸਾਡਾ ਮਨ ਨੀਵਾਂ ਹੁੰਦਾ, ਸਾਡੇ ਹੰਕਾਰ ਦਾ ਉਹਦੇ ਨਾਲ ਨਾਸ ਹੁੰਦਾ। ਸੋ ਮੈਂ ਉਹ ਬਚਨ ਕਰ ਰਿਹਾ ਸੀ, ਸੇਵਾ ਦਾ ਸਤਿਗੁਰੂ ਸੱਚੇ ਪਾਤਸ਼ਾਹ ਨੇ ਤੇ ਕਿਰਪਾ ਕੀਤੀ ਹੀ, ਆਪ ਹੱਥੀਂ ਸੇਵਾ ਸੱਚੇ ਪਾਤਸ਼ਾਹ ਨੇ ਕਿਸ ਤਰ੍ਹਾਂ ਕੀਤੀ, ਫਿਰ ਮਾਤਾ ਜੀ ਨੇ ਕਿਸ ਤਰ੍ਹਾਂ ਸੇਵਾ ਦਾ ਸਾਡੇ ਸਾਹਮਣੇ ਉਦਾਹਰਣ ਬਣਾਈ। ਕਿਉਂਕਿ ਇਹ ਗੱਲ ਕਰਨ ਨੂੰ ਹੋਰ ਜੀ ਕਰਦਾ ਕਿ ਜਿਸ ਤਰ੍ਹਾਂ ਜਿਸ ਤਰ੍ਹਾਂ ਪੈਸਾ ਆਈ ਜਾਂਦਾ, ਸੇਵਾ ਕਰਨ ਦੀ ਇੱਕ ਸੰਗ ਬਣਦੀ ਜਾਂਦੀ ਹੈ। ਕਈਆਂ ਦਾ ਇਹ ਜੀ ਨਹੀਂ ਕਰਦਾ ਕਿ ਮੈਂ ਐਡਾ ਵੱਡਾ ਹੋ ਕੇ ਸੇਵਾ ਕਰਾਂ। ਸਿੱਖੀ ਵਿੱਚ ਹੋਰ ਬੜੀਆਂ ਬੜੀਆਂ ਚੀਜ਼ਾਂ ਨੇ ਜਿਸ ਕਰਕੇ ਸਿੱਖ ਬਣਨ ਨੂੰ ਜੀ ਕਰਦਾ। ਇਹ ਵੀ ਸਤਿਗੁਰੂ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ। ਕੋਈ ਭਾਵੇਂ ਕਰੋੜਾਂਪਤੀ ਹੈ, ਕੋਈ ਗਰੀਬ ਹੈ, ਸਤਿਗੁਰੂ ਸੱਚੇ ਪਾਤਸ਼ਾਹ ਦੇ ਹੁਕਮ ਵਿੱਚ ਉਹਨਾਂ ਦੇ ਥਾਂ ਸਾਰੇ ਇੱਕੋ ਜਿਹੇ ਨੇ। ਆਪਾਂ ਉਸੇ ਹੀ ਪੰਗਤ ਵਿੱਚ ਬੈਠ ਕੇ, ਕੋਈ ਵੱਡਾ ਹੈ ਕੋਈ ਛੋਟਾ ਹੈ, ਸਾਰੇ ਹੀ ਪ੍ਰਸ਼ਾਦਾ ਛਕਦੇ ਨੇ। ਇਹ ਵੀ ਇੱਕ ਸਿੱਖੀ ਦੀ ਇੱਕ ਵੱਖਰਾਪਣ ਹੈ ਕਿ ਇੱਥੇ ਕੋਈ ਵੱਡਾ ਨਹੀਂ, ਇੱਥੇ ਕੋਈ ਛੋਟਾ ਨਹੀਂ। ਸੋ ਇਹ ਤੁਹਾਨੂੰ ਸਾਰਿਆਂ ਨੂੰ ਅਰਜ਼ ਬੇਨਤੀ ਕਰਦੇ ਹਾਂ, ਬੜੀ ਖੁਸ਼ੀ ਹੈ ਕਿ ਸਿੱਖੀ ਦਾ ਮਾਣ ਮਹਿਸੂਸ ਕਰਿਆ ਕਰੋ ਤੇ ਆਪਾਂ ਉਹ ਕੰਮ ਕਰੀਏ ਜਿਹਦੇ ਨਾਲ ਸਿੱਖੀ ਦੀ ਸੋਭਾ ਹੋਵੇ। ਆਪਾਂ ਇੱਥੇ ਵੀ ਬੈਠੇ ਹਾਂ, ਇੱਥੇ ਵੀ ਇਹ ਹੋਵੇ ਕਿ ਗੁਰੂ ਨਾਨਕ ਦਾ, ਗੁਰੂ ਗੋਬਿੰਦ ਸਿੰਘ ਦਾ, satguru jagjit singh ਦਾ ਸਿੱਖ ਹੈ, ਭਾਈ ਇਹ ਝੂਠ ਨਹੀਂ ਬੋਲਦਾ, ਇਹਦਾ ਵਿਹਾਰ ਮਾੜਾ ਨਹੀਂ। ਪਰ ਜਦੋਂ ਅਸੀਂ ਇਹ ਕੰਮ ਕਰਾਂਗੇ ਵੀ ਕੋਈ ਇੱਥੇ ਤਾਂ ਕਿਸੇ ਹੋਰ ਰੂਪ ਵਿੱਚ ਆ ਗਿਆ, ਘਰ ਜਾ ਕੇ ਕਿਸੇ ਨੇ ਸ਼ਰਾਬ ਪੀ ਲਈ, ਕਿਸੇ ਨੇ ਹੁੱਕਾ ਪੀ ਲਿਆ, ਕਿਸੇ ਨੇ ਅਮਲ ਵੇਚ ਲਿਆ, ਤੇ ਉਹ ਸਾਡੇ ਗੁਰੂ ਦੀ ਸੋਭਾ ਹੋਏਗੀ? ਇਹ ਕੰਮ ਕਰਦਾ ਸਿੱਖ ਚੰਗਾ ਨਹੀਂ ਲੱਗਦਾ। ਫਿਰ ਅਸੀਂ ਸਿੱਖ ਅਖਵਾਉਣ ਦੇ ਹੱਕਦਾਰ ਨਹੀਂ ਰਹਿੰਦੇ। ਸਿੱਖੀ ਬਹੁਤ ਉੱਚੀ ਹੈ, ਸੋ ਧਿਆਨ ਕਰਿਆ ਕਰੋ। ਇੱਕ ਜਗ੍ਹਾ satguru jagjit singh ਦੇ ਸੱਚੇ ਪਾਤਸ਼ਾਹ ਦੇ ਉਪਦੇਸ਼ ਵਿੱਚ ਪੈਸਾ ਕੰਜਰਾਂ ਕੋਲ ਵੀ ਬੜਾ ਹੁੰਦਾ।
ਸੋ ਪੈਸਾ ਸਾਰਾ ਕੁਛ ਨਹੀਂ, ਤੁਹਾਡੀ ਆਪਣੀ ਕੌਂਸ਼ੀਅਸ, ਤੁਹਾਡਾ ਮੋਰਲ, ਤੁਹਾਡੀ ਆਪਣੀ ਜ਼ਿੰਦਗੀ ਕਿੰਨੀ ਉੱਚੀ ਹੈ। ਇਹ ਸਾਰਾ ਕੁਛ, ਇਹ ਸਾਰੀਆਂ ਗੱਲਾਂ ਅਸੀਂ ਕਿਸ ਵਾਸਤੇ ਕਰਦੇ ਹਾਂ? ਇਹਨਾਂ ਕਰਨ ਤੋਂ ਬਿਨਾਂ ਸਾਨੂੰ ਇੱਕ ਸੰਤੋਖ ਨਹੀਂ ਮਿਲਦਾ, ਇਹ ਕਰਨ ਤੋਂ ਬਿਨਾਂ ਸਾਡਾ ਮਨ ਨਹੀਂ ਟਿਕਦਾ। ਇਹ ਸਾਰੇ ਬਚਨ ਉਹ ਨੇ ਜਿਨ੍ਹਾਂ ਨਾਲ ਸਾਡਾ ਮਨ ਟਿਕਦਾ। ਸੋ ਇਹ ਮੈਂ ਸਾਰੇ ਇੱਥੇ, ਤੁਸੀਂ ਇੱਥੇ ਬੜੇ ਨੌਜਵਾਨ ਬੈਠੇ ਹੋ, ਸਾਡੀਆਂ ਬੀਬੀਆਂ ਭੈਣਾਂ ਵੀ ਬੈਠੀਆਂ ਨੇ, ਮੈਂ ਸਾਰਿਆਂ ਕੋਲ ਅਰਜ਼ ਬੇਨਤੀ ਕਰਦਾ, ਬੱਚਿਆਂ ਨੂੰ ਇਸ ਢੰਗ ਦੀ ਸਿੱਖ ਹੋਵੇ, ਬੱਚਾ ਕੋਈ ਤੁਹਾਡਾ ਮਾਸ ਸ਼ਰਾਬ ਦੇ ਨੇੜੇ ਨਾ ਜਾਵੇ, ਕੋਈ ਤੁਹਾਡਾ ਬੱਚਾ ਨਸ਼ਿਆਂ ਦੇ ਨੇੜੇ ਨਾ ਜਾਵੇ, ਕੋਈ ਬੱਚਾ ਤੁਹਾਡਾ ਮਾੜਾ ਕੰਮ ਕਰਨ ਲੱਗਿਆ ਸੋਚੇ ਕਿ ਮੇਰੇ ਗੁਰੂ ਨੂੰ ਲਾਜ ਆਏਗੀ, ਇਹ ਮੈਂ ਸਿੱਖ ਹੋਣਾ ਤੇ ਮੈਂ ਮਾੜਾ ਕੰਮ ਮੇਰੇ ਤੋਂ ਹੋਵੇ ਹੀ ਨਾ। ਅਸੀਂ ਇਹ ਅਰਦਾਸ ਵੀ ਕਰੀਏ, ਅਸੀਂ ਅਰਦਾਸ ਵਿੱਚ ਵੀ ਮੰਗੀਏ, ਸਤਿਗੁਰੂ ਸੱਚੇ ਪਾਤਸ਼ਾਹ ਮੇਰੇ ਤੋਂ ਉਹ ਕੰਮ ਕਰਾ ਜਿਹਦੇ ਨਾਲ ਤੇਰੀ ਉਸਤਤ ਹੋਵੇ, ਜਿਹੜਾ ਤੈਨੂੰ ਚੰਗਾ ਲੱਗੇ। ਤਾਂ ਕਿ ਜਦੋਂ ਆਖਰੀ ਵੇਲਾ ਸਾਡਾ ਸਾਰਿਆਂ ਦਾ ਹੀ ਆਉਣਾ, ਤੇ ਜਦੋਂ ਆਖਰੀ ਵੇਲਾ ਆਵੇ ਤੂੰ ਮੈਨੂੰ ਲੈਣ ਆਵੇ, ਮੈਨੂੰ ਕੋਈ ਓਏ ਨਾ ਆਖੇ, ਇਸ ਤਰ੍ਹਾਂ ਦੀ ਮੇਰੀ ਅਵਸਥਾ ਹੋਵੇ। ਸੋ ਸਤਿਗੁਰੂ ਸੱਚੇ ਪਾਤਸ਼ਾਹ ਦਾ ਹੁਕਮ ਸੁਣਾਉਂਦਿਆਂ ਹੋਇਆਂ ਅੰਮ੍ਰਿਤ ਵੇਲੇ ਦਾ ਇਸ਼ਨਾਨ ਜ਼ਰੂਰ ਕਰਿਆ ਕਰੋ। 1 ਘੰਟਾ ਨਾਮ ਸਿਮਰਨ ਦਾ ਹੁਕਮ ਹੈ। ਜਿਹੜੇ ਬੱਚੇ ਓਨਾ ਚਿਰ ਨਹੀਂ ਬਹਿ ਸਕਦੇ, 20 ਮਿੰਟ 15 ਮਿੰਟ ਬੱਚਿਆਂ ਨੂੰ ਜ਼ਰੂਰ ਬਿਠਾਓ। ਗੁਰਬਾਣੀ ਜ਼ਰੂਰ ਪੜ੍ਹਿਆ ਕਰੋ। ਜਿਨ੍ਹਾਂ ਨੂੰ ਨਹੀਂ ਆਉਂਦੀ ਬੜੇ ਸਾਧਨ ਨੇ, ਪੰਜਾਬੀ ਜ਼ਰੂਰ ਸਿੱਖ ਲਓ, ਪੰਜਾਬੀ ਸਿੱਖ ਕੇ ਗੁਰਬਾਣੀ ਪੜ੍ਹਿਆ ਕਰੋ, ਗੁਰਬਾਣੀ ਪੜ੍ਹ ਕੇ ਗੁਰਬਾਣੀ ਸਮਝਿਆ ਕਰੋ, ਗੁਰਬਾਣੀ ਮੁਤਾਬਕ ਸਾਡਾ ਜੀਵਨ ਬਣੇ, ਗੁਰਬਾਣੀ ਦਾ ਆਨੰਦ ਲਿਆ ਕਰੋ। ਬੱਚਿਆਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਦੀਆਂ ਸਾਖੀਆਂ ਸੁਣਾਓ, ਬੱਚਿਆਂ ਨੂੰ ਭਾਈ ਤਾਰੂ ਸਿੰਘ ਹੋਣਾਂ ਦੀਆਂ, ਬੱਚਿਆਂ ਨੂੰ ਭਾਈ ਮਨੀ ਸਿੰਘ ਹੋਣਾਂ ਦੀਆਂ, ਭਾਈ ਹੀਰਾ ਸਿੰਘ ਹੋਣਾਂ ਦੀਆਂ, ਸਾਧੂ ਸੰਤਾਂ ਦੀਆਂ ਸਾਖੀਆਂ ਸੁਣਾਓ ਕਿ ਤਾਂ ਕਿ ਸਾਡੇ ਬੱਚੇ ਸਿੱਖ ਬਣੇ ਰਹਿ ਜਾਣ, ਅਸੀਂ ਸਿੱਖ ਬਣੇ ਰਹਿ ਜਾਵਾਂਗੇ, ਬਾਕੀ ਸਾਰੇ ਸੁੱਖ ਮਗਰ ਆ ਜਾਣਗੇ। ਸੋ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਉਹਨਾਂ ਦੀ ਸੇਵਾ ਹੋ ਸਕੇ, ਉਹਨਾਂ ਨੇ ਜਿਹੜੀ ਕਿਰਪਾ ਕੀਤੀ ਹੈ ਉਹ ਸਿੱਖੀ ਵਧੇ ਫੁੱਲੇ ਤਾਂ ਕਿ ਸਾਰਿਆਂ ਨੂੰ ਸੁੱਖ ਹੋਵੇ। ਇਹ ਨਹੀਂ ਅਰਜ਼ ਕਰਕੇ ਤੁਹਾਡੀ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਹ ਜਿਹੜੀ ਤੁਸੀਂ ਸੇਵਾ ਕਰਦੇ ਹੋ, ਇਹੋ ਹੀ ਸਿੱਖੀ ਦੀ ਸਭ ਤੋਂ ਵੱਡੀ ਗੱਲ ਹੈ। ਸੇਵਾ ਵਾਸਤੇ ਤਾਂ ਖੁਸ਼ੀਆਂ ਹੀ ਖੁਸ਼ੀਆਂ ਨੇ, ਧੰਨਵਾਦ ਬੜਾ ਛੋਟਾ ਸ਼ਬਦ ਰਹਿ ਜਾਂਦਾ। ਸੋ ਤੁਹਾਡੇ ਸਾਰਿਆਂ ਵਾਸਤੇ ਸਤਿਗੁਰੂ ਸੱਚੇ ਪਾਤਸ਼ਾਹ ਦੀਆਂ ਖੁਸ਼ੀਆਂ। ਇੰਨੀ ਅਰਜ਼ ਕਰਕੇ ਆਗਿਆ ਲੈਣਾ। ਸਤਿ ਸ੍ਰੀ ਅਕਾਲ।